ਇਹ ਅੰਬਾਲੇ ਦਾ ਬਾਜ਼ਾਰ ਦਿਖਾਉਂਦੇ ਆ।
ਨਹੀਂ, ਮੈਂ ਦੱਸਾਂ।
ਹਾਂ।
ਮੇਰੀ 75 ਸਾਲ ਦੀ ਉਮਰ ਆ।
ਸੋ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ।
ਵਾਹਿਗੁਰੂ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਡੈਡੀ ਜੀ ਨੂੰ ਮਿਲ ਲਓ ਪਹਿਲਾਂ ਤੇ। ਡੈਡੀ ਜੀ ਸਾਡੇ ਤੋਂ ਪਹਿਲਾਂ ਆ ਕੇ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ, ਫਤਿਹ ਜੀ। ਮੋਕਮ ਸਿੰਘ, ਸਾਹਿਬ ਸਿੰਘ, ਅਵਲੀਨ ਕੌਰ ਤੇ ਸਾਰੇ ਅਸੀਂ ਤਿਆਰ ਹੋ ਚੁੱਕੇ ਆ ਤੇ ਅੱਜ ਆਪਾਂ ਚੱਲੇ ਆ ਸਿਮਰਨ ਹੋਰਾਂ ਘਰ। ਜਿੱਦਾਂ ਕਿ ਆਪਾਂ ਨੂੰ ਪਤਾ ਹੈ Simran da viah ਹੈ ਆਪਣੇ ਦਾ, ਤੇ ਇਸ ਕਰਕੇ ਹਾਂ ਸਾਰੇ ਜਣੇ ਆਏ ਨੇ।
ਸਾਰੇ ਜਣੇ ਆਏ ਨੇ।
ਅਸੀਂ ਤਿਆਰੀ ਤੂਰੀ ਆਪਣੀ ਕਰਦੇ ਪਏ, ਕੱਪੜੇ ਕੁਪੜੇ ਪਾਏ ਨੇ, ਡਿੱਗੀ ਵੀ ਫੁੱਲ ਹੋ ਗਈ ਗੱਡੀ ਦੀ ਤੇ ਸਾਰਾ ਵੀ ਫਿੱਟ ਹੋ ਗਿਆ। ਇੱਧਰੋਂ ਬਸ ਦੋ ਕੁ ਜਣੇ ਦੀ ਸੀਟ ਹੈਗੀ, ਨਿਆਣੇ ਇੱਥੇ ਬਹਿ ਜਾਣਗੇ, ਸਰਬਜੀਤ ਅੱਗੇ ਬਹਿ ਜਾਏਗੀ। ਇਦਾਂ ਕੁਛ ਆਪਣੀ ਤਿਆਰੀ ਤੁਰੀ ਕਰਕੇ ਨਿਕਲਣ ਲੱਗੇ ਆ। ਅਸੀਂ ਥੋੜੇ ਦਿਨ ਪਹਿਲਾਂ ਚੱਲੇ ਆ ਕਿਉਂਕਿ ਅਸੀਂ ਪਿਛਲਾ ਵਲੋਗ ਜੋ ਦੇਖਿਆ ਇਹ ਹੁਣੀ ਪਹੁੰਚੇ ਆ ਤੇ ਵਿਆਹ ਨੂੰ ਵੀ ਹੁਣ ਜਿਵੇਂ ਕਰੋ ਸ਼ੁਰੂ ਹੋਣ ਨੂੰ ਵੀ 3-4 ਦਿਨ ਹੀ ਰਹਿ ਗਏ ਨੇ, ਤੇ ਇਸ ਕਰਕੇ ਅਸੀਂ ਹੁਣ ਤਿਆਰੀਆਂ ਕਰਾਂਗੇ। ਉਹ ਵਲੋਗ ਤੁਹਾਨੂੰ ਦਿਖਾਵਾਂਗੇ, ਇੰਟਰੋ ਫਿਰ ਜ਼ਿਆਦਾ ਲੰਬੀ ਹੋ ਜਾਣੀ। ਤੇ ਫਿਲਹਾਲ ਅਸੀਂ ਸਿਮਰਨ ਹੋਣਾ ਕੋਲ ਚੱਲੇ ਹਾਂ। ਕੀ ਅਸੀਂ ਆਰਗੇਨਾਈਜ਼ ਕੀਤਾ ਹੌਲੀ ਹੌਲੀ ਤੁਹਾਨੂੰ ਅੱਗੇ ਵਲੋਗ ਦੇ ਵਿੱਚ ਪਤਾ ਲੱਗਦਾ ਰਹੇਗਾ।
ਡਰਾਈਵਰ ਸਾਹਿਬ ਜੀ ਵਲੋਗਰ ਨੇ ਜਿਹੜੇ, ਉਹ ਅੱਗੇ ਬੈਠੇ ਨੇ, ਨਾਲ ਉਹਨਾਂ ਦਾ ਬੇਟਾ ਜੀ ਬੈਠੇ ਨੇ।
ਤੇ ਇੱਥੇ ਪਿੱਛੇ ਅਸੀਂ
ਪਿੱਛੇ ਅਸੀਂ ਬੈਠੇ ਹਾਂ। ਕਿਵੇਂ ਤੁਰਨੇ ਗੱਡੀ, ਮੈਂ ਕਿਹਾ ਅੱਜ ਪਤਾ ਲੱਗ ਗਿਆ ਅਸੀਂ ਇੰਡੀਆ ਆਏ ਹਾਂ, ਹਨਾ ਪਲੀਨ
ਡਰ ਨਹੀਂ ਲੱਗਦਾ ਪਿਆ ਤੁਹਾਨੂੰ ਮੈਂ ਗੱਡੀ ਚਲਾਉਣਾ ਪਿਆ?
ਹੈ? ਨਹੀਂ, ਪਹਿਲਾਂ ਪਹਿਲਾਂ ਤੇ ਲੱਗਾ ਸੀ।
ਨਾ, ਤੁਸੀਂ ਬਰਾਵੋ।
ਅੱਛਾ,
ਨਹੀਂ, ਪਹਿਲਾਂ ਪਹਿਲਾਂ ਲੱਗਾ ਸੀ।
ਤੇ ਜਦੋਂ ਮੰਮਾ ਚਲਾਉਂਦੀ ਲੱਗਦਾ।
ਮੰਮਾ ਚਲਾਉਂਦੀ ਤਾਂ ਲੱਗਦਾ ਹੈ।
ਹਾਂ, ਡਰ ਲੱਗੇਗਾ ਜੇ ਮੰਮਾ ਚਲਾਏਗੀ। ਹਾਂ, ਵੀ ਮੰਮਾ ਜਦੋਂ ਕਰੋਂਤਾ ਤੇ ਕਰ ਦਿੰਦੀ ਹੈ।
ਹੈ ਉਹ ਬੜੀ ਖਰਾਬ ਹੈ ਜੀ। ਗਾਇਜ਼, ਇੱਥੇ ਧੁੰਦ ਬਹੁਤ ਪੈਂਦੀ ਹੈ। ਸਵੇਰ ਦਾ ਅਜੇ ਕਿੰਨਾ ਟਾਈਮ, 11 ਵਜੇ ਨੇ ਤੇ ਧੁੰਦ।
ਤੁਹਾਨੂੰ ਧੰਨਵਾਦ ਕਰਨਾ ਚਾਹੀਦਾ ਡਰਾਈਵਰ ਸਾਹਿਬ ਦਾ, ਫਿਰ ਵੀ ਨਹੀਂ ਧੁੰਦ ਹੋਣ ਦੇ ਬਾਵਜੂਦ ਵੀ ਤੁਹਾਨੂੰ ਟਾਈਮ ਤੇ ਪਹੁੰਚਾ ਦੇਣ ਲੱਗਾ। ਬੋਲਦੀ ਨਹੀਂ।
ਵੱਜ ਵੀ ਤੇ 11 ਗਏ ਨੇ।
ਕਿੰਨੇ ਵਜੇ ਦਾ ਟਾਈਮ ਦਿੱਤਾ ਉਹਨਾਂ ਨੂੰ?
ਆਪਾਂ 10 ਵਜੇ ਦਾ ਟਾਈਮ ਦਿੱਤਾ, 10:30, 11:30 ਹੋ ਗਏ ਨੇ।
ਬਾ ਫਿਰ ਤੂੰ ਹੀ ਨਹੀਂ ਤਿਆਰ ਹੁੰਦੀ ਪਈ ਸੀ, ਤੂੰ ਹੀ ਨਹੀਂ ਤਿਆਰ ਹੁੰਦੀ ਪਈ ਸੀ ਭਾਈ।
ਦੇ ਕੇ ਟਾਈਮ 10 ਵਜੇ ਦਾ ਤੇ 11 ਵਜੇ, 11:30 ਹੋ ਗਏ ਨੇ। ਅਸੀਂ ਸੜਕਾਂ ਤੇ ਘੁੰਮ ਤੇ ਜੀ ਅਸੀਂ ਆ ਗਏ ਹਾਂ ਖੰਨੇ ਮਾਜਰੇ,
ਖੰਨੇ ਮਾਜਰੇ ਦੇ ਕੋਲ ਸਾਡੇ ਇੱਥੇ ਗੁਰਦੁਆਰਾ ਸਾਹਿਬ ਨੇ ਬੜੇ ਫੇਮਸ। 10 ਜਾਣਕਾਰੀ ਦੇ ਇੱਥੇ ਸਾਡੇ ਫੇਰੇ ਹੋਏ ਸੀ। ਹੈ
ਉੱਥੇ ਸਾਡੇ ਆਨੰਦ ਕਾਰਜ ਹੋਏ ਸੀ, ਆਨੰਦ ਕਾਰਜ ਹੋਏ ਸੀ ਸਾਡੇ।
ਸਿੱਧਾ ਸਿੱਧਾ
ਤੁਹਾਨੂੰ ਲਾਈਵ ਦਿਖਾਉਂਦੇ ਆ, ਲਾਈਵ ਕੀ ਵੀਡੀਓ ਤੇ ਬਾਅਦ ਚ ਵੇਖਣ ਨੂੰ ਮਿਲੇਗੀ। ਤੂੰ ਦਿਖਾਉਂਦੇ
ਇੱਥੇ
0 ਮਿੰਟ ਰਹਿ।
ਇਹ ਗੁਰਦੁਆਰਾ ਸਾਹਿਬ ਹੈ।
ਵਿਆਹ ਹੋਇਆ ਸੀ ਮੰਮਾ ਪਾਪਾ ਦਾ ਮੌਕਾ। ਹਾਂ, ਇੱਥੇ ਸਾਡੇ ਫੇਰੇ ਹੋਏ ਸੀ ਪਤਾ ਆਨੰਦ।
ਪਿੱਛੇ ਨਾ ਬਾਹਰ ਹੀ ਨੇ, ਪੇਕਿਆਂ ਦਾ ਪਿੰਡ ਆ ਗਏ।
ਹਾਂ, ਉਹ ਭਾਈ ਨੇ ਵੀ ਕੋਟੀ, ਉਹ ਭਾਈ ਨੇ ਵੀ ਚਿੱਟੀ ਕੋਟੀ।
ਸਾਡੇ ਭਾਈ ਆ ਜੀ ਐਂਡ ਸਿਸਟਰ ਜੀ। ਵਹੀ ਹਮਾਰੇ ਬ੍ਰਦਰ।
ਤੋੜ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ ਸਾਲੀ ਸਾਹਿਬ। ਕਿੱਥੇ ਲਾਈਏ ਬੈਠੀ ਮਾੜੀ ਇੱਥੇ ਲਾ ਦੀ ਥੋੜੀ ਦੇਰ।
ਭਾਈ ਆ ਜੀ ਉਤਰ ਗਏ।
ਪਹਿਲਾਂ ਤੇ ਫਿਰ ਤੁਹਾਨੂੰ ਹਾਲਾਤ ਸਮਝਾ ਦਈਏ। ਫਿਰ ਅਸੀਂ ਸਰਪ੍ਰਾਈਜ਼ ਰੱਖਿਆ ਸੀ ਵੀ ਐਂਟਰੀ ਜਿਹੜੀ ਢੋਲ ਨਾਲ ਰੱਖਾਂਗੇ। ਫਿਰ ਅਸੀਂ ਕਿਹਾ ਫਿਰ ਪ੍ਰਬੰਧ ਕੀਤਾ ਸੀ ਉਦਾਂ ਦੇ, ਫਿਰ ਉਵੇਂ ਅਸੀਂ ਐਂਟਰੀ ਕੀਤੀ ਤੇ ਤੁਹਾਨੂੰ ਦਿਖਾਇਆ ਤੇ ਯਾਦਾਂ ਰਿਕਾਰਡ ਕਰ ਲਈਆਂ। ਪਾਪਾ ਜੀ ਸਾਡੇ ਨਾਲ ਨੇ ਤੇ ਸਾਡੇ ਹੌਸਲੇ ਬੁਲੰਦ ਨੇ। ਤੇ ਪਾਪਾ ਜੀ ਹੁਣ ਇੱਕ ਹੋਰ ਖੇਚਲ ਕੀਤੀ ਹੈ welcome ਵਾਲੀ।
ਚਲੋ ਸੰਨੀ, ਚੱਲ ਚੱਲ ਆ ਤੂੰ, ਲਵ ਤੂੰ ਵੀ ਚੱਲ।
ਆ ਲੈ ਭਾਜੀ, ਆਓ। ਪਾਪਾ ਕਿੱਥੇ? ਪਾਪਾ ਕਿੱਥੇ?
ਪਾਪਾ
ਆ ਜਾਓ।
ਤੁਸੀਂ ਚੱਲ, ਕੋਈ ਚੱਲ।
ਚਲੋ ਤੁਸੀਂ, ਮੈਂ ਕੋ ਹੈਗੀ, ਚਲੋ ਜਾਓ ਜਾਓ ਤੁਸੀਂ।
ਚੱਲ ਮੰਮੀ, ਤੂੰ ਚੱਲ।
ਓਕੇ ਗਾਇਸ, ਸਰਪ੍ਰਾਈਜ਼ ਦਿੱਤਾ ਗਿਆ। ਮਾਤਾ ਸਾਡੀ ਨੂੰ ਕੋਈ ਨਹੀਂ ਪਤਾ ਹੈਗਾ ਸੀ ਨਾ, ਬਸ ਕਿੰਨੇ ਕਾਜਲ ਨੂੰ ਪਤਾ ਹੀ ਹੈ ਨਾ। ਕਾਜਲ ਦਾ ਪਲਾਨ ਸੀ, ਭਾਜੀ ਹੋਰਾਂ ਦਾ ਪਲਾਨ ਸੀ। ਭਾਜੀ ਹੋਰੀ ਆਂਦੇ ਮੇਰੇ ਪਿੱਛੇ, ਗੋਰਾ ਸੀਮਾ ਸਾਡਾ ਬਾਜੀ। ਤੇ ਹੁਣ ਅਸੀਂ ਚੱਲੇ ਹਾਂ ਸ਼ਹਿਰ। ਕਿ ਤਰਾਨ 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 ਨਿਕਲ।
ਤਰਾਹ ਨਿਕਲ ਗਿਆ। ਜਿਵੇਂ ਚੀਕਾਂ ਨਹੀਂ ਮਾਰਦੀ।
ਸਾਹਿਬ ਦੇ ਦੇ।
ਆ ਕੀ ਹੋ ਗਿਆ ਜੀ?
ਗਾਇਸ, ਹੁਣ ਆਪਾਂ ਆ ਚੁੱਕੇ ਹਾਂ ਅੰਬਾਲੇ ਦੇ ਬਾਜ਼ਾਰਾਂ ਦੇ ਵਿੱਚ, ਜਿੱਥੇ ਸਾਡੀ Shopping ਚੱਲਦੀ ਪਈ ਹੈ। ਥੋੜਾ ਬਹੁਤਾ ਅਸੀਂ ਸਮਾਨ ਲੈ ਲਿਆ, ਉਹਦਾ ਅਸੀਂ ਵਲੌਗ ਨਹੀਂ ਬਣਾਇਆ ਹੈਗਾ। ਪਰ ਹੁਣ ਅਸੀਂ ਘੁੰਮਣੇ ਪਿਆ, ਗੋਰਾ ਸਿੰਘ ਨਾਲ ਏ, ਮੋਕਮ ਸਾਹਿਬ ਨਾਲ ਏ, ਲਾਪਾ ਜੀ ਨਾਲ ਨੇ, ਕਿੱਧਰ ਨੇ ਨਾਲ ਹੈਗੇ ਹੈਗੇ। ਡਿਊਟੀ ਨਿਭਾ ਰਹੇ ਨੇ ਬੜੀ ਭਾਰੀ। ਤੇ ਉਹਨਾਂ ਨੂੰ ਹੀ ਅੰਬਾਲੇ ਦਾ ਬਾਜ਼ਾਰ ਦਿਖਾਉਂਦੇ ਆ, ਸ਼ਾਮਾਂ ਦੀਆਂ ਰੌਣਕਾਂ।
ਜਿਹੜੀ ਮੈਂ ਦੁਕਾਨ ਵੜਿਆ ਸੀ ਨਾ, ਉੱਥੇ ਜੁੱਤੀਆਂ ਵੀ ਮਿਲਦੀਆਂ ਵਧੀਆ।
ਹਾਂ, ਓਕੇ, ਜੁੱਤੀਆਂ ਉਹਨਾਂ ਕੋਲ ਦੇਖਣੀ ਆ, ਚੱਲ ਇਵੇਂ ਕਰ ਲੈਂਦੇ ਆ।
ਦੇਖ ਲੈ ਉਹ ਆਂਦੀ ਵਾਰੀ ਜੇ ਹੁਣ ਵੇਖਣੀ ਆ।
ਨਹੀਂ, ਪਹਿਲਾਂ ਘੜੀ ਦੇਖ ਲੈਣਾ, ਜੇ ਇਹਨਾਂ ਕੋਲ ਹੈਗੀ ਘੜੀ ਦੇਖਦੇ ਆ ਫਿਰ। ਚੱਲ ਆਇਆ। ਲੋ ਗਾਇਸ, ਆਪਾਂ ਲੀਆਂ ਹੁਣ ਘੜੀਆਂ, ਘੜੀਆਂ ਘੜੀਆਂ ਹੋ ਗਿਆ। ਤੇ ਮੋਕਮ ਸਿੰਘ ਸਾਡਾ ਬੜਾ ਖੁਸ਼ ਹੈ। ਮੋਕਮ, ਮਜ਼ਾ ਨਹੀਂ ਆਉਂਦਾ ਬੇਬੂ, ਪਹਿਲੀ ਵਾਰ ਝੂਟਾ ਲਿਆ ਮੋਕਮ ਨੇ। ਤੇ ਇਹ ਪਹਿਲਾ ਦਿਨ ਐਕਸਪੀਰੀਅੰਸ ਕੀਤਾ ਸਾਬੀ ਤੂੰ? ਕਿੱਦਾਂ ਪਹਿਲਾ ਐਕਸਪੀਰੀਅੰਸ ਹੈ ਨਾ? ਬੜੇ ਬਾਹਰ ਤੇ ਨਹੀਂ ਹੁੰਦੇ ਹੈਗੇ 10 ਤਰੀਕ ਫਿਰ।
ਜ਼ਿਆਦਾ ਲੱਗਦੀ ਵੀ ਕਿਉਂਕਿ ਖੁੱਲੀ ਹੈ ਤਾਂ ਜ਼ਿਆਦਾ ਲੱਗਦੀ।
ਮੋਕਮ ਦੀ ਪੈਂਟ ਵੱਡੀ ਥੋੜੀ ਜਿਹੀ, ਇਹ ਕੱਟਣ ਨੂੰ ਦਿੱਤੀ, ਜ਼ਿਆਦਾ ਕੱਟਦੀ,
ਨਹੀਂ ਨਹੀਂ, ਇੱਕ ਮਿੰਟ ਸੁਣੋ।
ਨਹੀਂ
ਰੋਲਾ ਬਣ ਗਿਆ ਭਾਈ, ਖਰਚਾ ਪੈ ਗਿਆ ਤੁਹਾਨੂੰ ਇਹ।
ਹੁਣ ਤੁਸੀਂ ਨੈਰੋ ਕਰਾਉਣਾ
ਨਹੀਂ, 2 ਮਿੰਟ ਕਰਾਈ
ਹਾਂ,
ਚਾਹੁੰਦੇ ਹੋ ਇਹਨੂੰ?
ਮੈਂ ਇਦਾਂ ਦੀ ਸੀ ਉਦਾਂ।
ਓਕੇ, ਹਾਂ
ਨਹੀਂ ਨਹੀਂ, ਇਹ ਕਹਿ ਰਹੇ ਨੇ 31 ਕਰਵਾਈ ਸੀ
ਵੀਰ ਜੀ, ਮੇਰੀ ਸੁਣ ਗੱਲ।
ਹਾਂ
ਪਰ ਨੈਰੋ, ਹੁਣ
ਨਹੀਂ, ਮੈਂ
ਹਾਂ
ਨੈਰੋ।
ਦੱਸਾਂ। मेरी 75 साल की उम्र है, यूं यूं कहा था, सुन ले मेरी बात, यूं करनी होनी चाहिए कहा।
ਉਹ ਮੈਂ
ਨਹੀਂ, ਮੈਂ ਕਿਹਾ ਮੈਂ ਕਰਾਈ ਵੈਸੇ ਲੈਂਥ ਠੀਕ ਹੈ ਮੇਰੀ।
यूं ਮੈਂ ਕੀ ਕਹਿਣਾ, है तो उसकी भी तो उसकी भी छोटी कराने लग रहा था, सियाणपत ज्यादा महंगी पड़ा,
ਇਹ ਮਿੰਟ, ਹੁਣ ਇਹ ਲੰਬਾਈ ਵਧਾਣੀ ਹੈ, ਹੁਣ ਨੈਰੋ ਤਾਂ ਹੋਈ ਚੱਲੀ ਹੈ।
ਹਾਂਜੀ,
उसकी भी छोटी कराने लग रहा था।
ਭਾਈ, ਮੈਂ ਕਰਾਈ ਇਦਾਂ ਹੀ ਸੀ, ਪਰ ਮੈਂ ਕਿਹਾ ਖੁੱਲੀ ਜ਼ਿਆਦਾ ਤਾਂ
ਅੱਛਾ,
ਚਲੋ ਨੈਰੋ ਤਾਂ ਹੋ ਜੂਗੀ ਹੁਣ,
ਲੱਗਦੀ ਕਿਉਂਕਿ ਖੁੱਲੀ ਹੈ।
ਖੁੱਲੇ। ਹੁਣ ਆਪਾਂ ਸੋੜੀ ਕਿਵੇਂ ਕਰਾਂਗੇ ਇਹਨੂੰ?
ਮੈਂ ਤੁਹਾਨੂੰ ਦੱਸ ਦਿਆ ਨਾ, ਕੱਲ ਮਿਲੇਗੀ ਹੁਣ
ਹਾਂ,
ਹੁਣ ਸੋੜੀ ਕਰਨੀ ਪੈਣੀ।
ਕੱਲ।
2 ਮਿੰਟ ਤੇ ਪੇਚਾ ਪੈ ਗਿਆ।
ਨਹੀਂ ਨਹੀਂ, ਹੋ ਜਾਏਗੀ।
ਪੈ ਗਏ ਦੋ ਦੋ ਹੱਥ ਨਹੀਂ ਕਰਨੇ ਪੈਣੇ।
ਨਹੀਂ, ਠੀਕ
ਮੈਂ ਤੇ ਇਹ ਭਾਈ ਨਾਲ ਲੜਾਂ, ਤੂੰ ਇਹਦੇ ਨਾਲ ਲੜੀ।
ਹੈ, ਠੀਕ ਹੈ, ਉਦਾਂ ਹੀ ਸੋਹਣੀ ਲੱਗਦੀ ਇਦਾਂ।
ਨਹੀਂ ਨਹੀਂ ਭਾਈ,
ਨਹੀਂ ਨਹੀਂ, ਕੋਈ ਬਾਤ ਨਹੀਂ ਜੀ, ਕਸਟਮਰ ਸੈਟੀਸਫਾਈ ਹੋਣੀ ਚਾਹੀਦੀ ਜੀ।
ਨਹੀਂ ਨਹੀਂ, ਹੁਣ ਮਤਲਬ ਕਿ ਨਾ ਇਹ ਤਾਂ ਮਾਸਟਰ ਨੇ ਫਿਰ ਵੀ ਸਮਝਦਾਰੀ ਦਿਖਾਈ ਕਿ ਉਹ ਨੈਰੋ ਯਾਰ ਬੜਾ ਡਿਸਕਾਊਂਟ ਲੱਗ।
ਹਾਂਜੀ, ਡਿਸਕਾਊਂਟ ਕੀਤਾ ਭਾਈ ਤੁਸੀਂ ਸਾਨੂੰ? ਹਾਂ, ਨਹੀਂ ਵੀ ਯਾਰ, ਸੰਤੁਸ਼ਟੀ ਨਹੀਂ ਮਿਲਦੀ ਜਿੰਨ ਤੱਕ ਅਸੀਂ ਕਰੀਏ ਨਾ, ਸਾਡੇ ਅੰਦਰ ਖੂਨ ਦੇ ਅੰਦਰ ਹੁੰਦੀ, ਇੰਡੀਆ ਦੇ ਅੰਦਰ ਵੀ।
ਕਰਦੇ ਰਹੇ।
ਮਸਲਾ ਵੈਸੇ ਹਜੇ ਵੀ ਨਹੀਂ ਉਲਝਿਆ ਹੈਗਾ, ਸਾਰਾ ਮਸਲਾ ਗੋਰੇ ਨੇ ਖੜਾ ਕੀਤਾ ਹੈ।
20 ਨਹੀਂ, 16 ਨਹੀਂ, 18 ਕਰ ਦੋ।
ਮੋਕਮ ਮੋਕਮ ਤੇ ਇਵੇਂ ਖੜਾ ਜਿਵੇਂ ਵਿਚਾਰਾ ਆਪਣੇ ਆਪ ਨੂੰ ਵਿਕਟਮ ਸਮਝਦਾ ਵੀ ਹੁੰਦਾ ਕੀ ਪਿਆ ਮੇਰੇ ਨਾਲ। ਲੈ ਵੀ ਇੱਧਰ ਅਜੇ ਵੀ ਲੱਗੇ ਨੇ ਪੈਂਟ ਮੇਚ ਕੇ ਲੱਗੇ ਨੇ ਤੇ ਸਾਡੇ ਨਿਆਣੇ ਦੁਕਾਨਦਾਰ ਬਣ ਗਏ ਨੇ। ਬਾਜੀ ਉਹ ਦੁਕਾਨ ਦੇ ਵਿੱਚ ਖੜਾ ਹੈ, ਸੈਬੀ ਉਹ ਖੜਾ ਹੈ। ਹਾਂਜੀ ਭਾਈ, ਕੱਪੜੇ ਤੁਸੀਂ ਦੁਕਾਨ ਤੇ ਕੰਮ ਕਰਦੇ? ਅੱਛਾ ਅੱਛਾ, ਮੈਂ ਕਿਹਾ ਦੁਕਾਨ ਤੇ ਕੰਮ ਕਰਦੇ ਤੁਸੀਂ। ਤੇ ਗਾਇਸ, ਹੁਣ ਆਪਾਂ ਪਹੁੰਚੇ ਹਾਂ ਸਰਬਜੀਤ ਹੋਰਾਂ ਕੋਲ ਤੇ ਕਾਜਲ ਹੋਰਾਂ ਨੇ ਕੀ ਲਿਆ ਤੇ ਇਹ ਦੱਸ ਦਿਓ ਮਾੜਾ ਜਿਹਾ ਤੁਸੀਂ ਆਪੇ। ਕਾਜਲ ਨੇ ਇੱਕ ਸੂਟ ਲਿਆ, ਸਰਬਜੀਤ ਨੇ ਠੀਕ ਹੈ।
ਦੋ ਸੂਟ ਲਿੱਤੇ ਬਸ।
ਤੇ ਰੇਟ, ਇਹ ਮੇਰੀ ਪੈਂਟ ਢਿੱਲੀ ਦੇਖਦੇ ਡਿੱਗਣ ਵਾਲੀ ਏ, ਇਹ ਉਹਦੀ ਨਿਸ਼ਾਨੀ ਹੈ, ਕੀ ਹਾਲਾਤ ਨੇ। ਸੂਟ ਦਿਖਾਣੇ ਨੇ ਕਿ ਨਹੀਂ ਦਿਖਾਣੇ ਹੈਗੇ?
ਘਰ ਜਾ ਕੇ ਦਿਖਾ ਲਓ।
ਨਹੀਂ, ਉਹ ਸਰਪ੍ਰਾਈਜ਼।
ਅੱਜ ਸਰਪ੍ਰਾਈਜ਼ ਰੱਖਿਆ ਹੈ। ਠੀਕ ਹੈ, ਤੇ ਆਪਾਂ ਕਿੱਥੇ ਆਏ ਆ? ਅੰਬਾਲੇ
ਅਦਬ ਸਾਰੀ।
ਕਾਲਕਾ ਚੌਂਕ ਦੇ ਕੋਲ ਦੁਕਾਨਾਂ ਨੇ ਹਨਾ, ਕਾਫੀ ਮਸ਼ਹੂਰ ਨੇ, ਕਾਫੀ ਕੁਛ ਹੈ। ਲਾ ਭਾਜੀ ਮੇਰੇ ਵਾਂਗੂ 10-10 ਨਜ਼ਰ ਆਣਗੇ, ਕਾਰਨ ਪਤਾ ਹੀ ਹੋਣਾ ਚਾਹੀਦਾ ਹੈ।
ਕਾਰਨ ਆਲਿਮਕਾ।
ਤੇ ਜਿੱਥੇ ਲਿਮਕਾ ਮਿਲਦਾ ਪਿਆ ਕੰਪਲੀਮੈਂਟਰੀ, ਆਪ ਹੀ ਹਿਸਾਬ ਲਾ ਲਓ ਫਿਰ ਮੁੜ ਕੇ ਤੁਸੀਂ। ਲੋ ਵੀ ਗਾਇਸ, ਹੁਣ ਆਪਾਂ ਆਏ ਹਾਂ ਰੈਸਟੋਰੈਂਟ ਦੇ ਵਿੱਚ ਡਿਨਰ ਵਾਸਤੇ, ਜਿੱਥੇ ਸਾਡਾ ਸਾਰੀ ਫੈਮਿਲੀ ਇਕੱਠੀ ਹੋਈ ਹੈ ਤੇ ਮਾਮੀ ਜੀ ਨੇ ਸਾਨੂੰ ਲੈ ਕੇ ਆਏ ਹੋਏ ਨੇ। ਸਾਡੀ ਮਾਮੀ ਹੈ, ਸੁੱਖੇ ਮਾਮੀ ਵਾਲੀ ਮਾਮੀ ਸਾਡੀ, ਮਾਮੇ ਦਾ ਬਰਥਡੇ ਵੇ, ਉਹਦੀ ਖੁਸ਼ੀ ਦੇ ਵਿੱਚ ਪਾਰਟੀ ਕੀਤੀ ਜਾ ਰਹੀ ਹੈ ਤੇ ਲਹਿਰਾਂ ਲੱਗੀਆਂ ਹੋਈਆਂ ਟੇਬਲ ਦੇ ਉੱਪਰ।
ਕਮਲ ਆ ਤੇਰੇ ਇਹਨੂੰ ਉਹ ਗਲਾਸ ਆ ਲੈ।
ਇੱਧਰ ਸਾਡੇ ਕਾਜਲ ਬੈਠੇ ਨੇ, ਨਿਆਣੇ ਨੇ, ਮੌਕਾ ਮੇ, ਤੇ ਇੱਧਰ ਸਾਡੇ ਨਾਲ ਲਵ ਭਾਜੀ ਸਾਡੇ। ਕੁਛ ਦੀ ਵੀਡੀਓ ਸਾਡੇ ਕੋਲ ਬਣ ਗਈ, ਕੁਛ ਦੀ ਭੁੱਲ ਜਾਂਦੇ ਅਸੀਂ ਬਣਾਉਂਦੇ ਬਣਾਉਂਦੇ, ਹੁਣ ਵੀ ਮੈਂ ਭੁੱਲ ਗਿਆ ਸੀ। ਸਰਬ ਨੇ ਦੱਸਿਆ ਸੀ ਵੀ ਯਾਦ ਕਰਾਇਆ ਵੀ ਵੀਡੀਓ।
ਸਭ ਤੋਂ ਕੁੜੀਆਂ, ਸਭ ਤੋਂ ਕੁੜੀਆਂ।
ਸੱਤ ਕੁੜੀਆਂ ਕੀ ਕਹਿ ਖਰਚਾ ਸਭ ਤੋਂ ਜ਼ਿਆਦਾ ਕੁੜੀਆਂ ਕਰਦੀਆਂ।
ਹਾਂ, ਸਾਰਿਆਂ ਨੂੰ ਪਤਾ, ਜੇ ਨਹੀਂ ਪਤਾ ਤਾਂ ਤੁਸੀਂ ਜ਼ਿਆਦਾ Shopping ਕਰ।
ਅੱਛਾ, ਕੁੜੀਆਂ ਜ਼ਿਆਦਾ Shopping ਕਰਦੀਆਂ ਮੁੰਡਿਆਂ ਨਾਲੋਂ।
ਮੇਰਾ ਹਾਂ
ਬਾਜੀ, ਸੇ ਸਮਥਿੰਗ।
ਕਮਲ ਇਹਨੂੰ ਲੈ ਲਾ ਉਧਰ।
ਹਾਈ ਕਰ ਦੇ। ਹਾਈ।
ਹਾਈ।
ਇਹ ਵੀ ਨਹੀਂ ਕਰਨਾ, ਆ ਵੀ ਲੈ ਜਾ।
ਉਹ ਬੈਠੀ ਪਤਲੀ।
ਵਧਾਈਆਂ ਹੋਣ ਜਨਮ ਦਿਨ ਦੀਆਂ। ਮਾਮੀ ਨੂੰ ਵੀ ਵਧਾਈਆਂ ਦੇ ਦੀਆਂ, ਮੈਂ ਕਿਹਾ ਮਾਮਾ ਜੰਮਿਆ ਸੀ ਅੱਜ ਦੇ ਦਿਨ। ਗਾਇਸ, ਹੁਣ ਆਪਾਂ ਆ ਚੁੱਕੇ ਹਾਂ ਘਰ, ਥੱਕ ਟੁੱਟ ਕੇ ਖਾਣਾ ਪੀਣਾ ਹੋ ਚੁੱਕਿਆ ਹੈ ਤੇ ਸਾਰੀ ਸਬਜ਼ੀ ਸੁਬਜ਼ੀਆਂ ਸਵਾਦ ਸੀ, ਪਰ ਇੱਕ ਸਬਜ਼ੀ 'ਚ ਮਿਰਚਾਂ ਜ਼ਿਆਦਾ ਸੀ ਤੇ ਉਹ ਜਿਹੜੇ ਜਿਹੜੇ ਪਾਸੇ ਮਿਰਚਾਂ ਲੰਘੀਆਂ ਜਲਣ ਮਹਿਸੂਸ ਹੁੰਦੀ ਪਈ ਹੈ।
ਬਹੁਤ ਜ਼ਿਆਦਾ।
ਤੇ ਕਾਜਲ ਕੌਰ ਨੇ ਸਾਡੀ ਨੇ ਆ ਕੇ ਬੈੱਡ ਮਲੱਕ ਲਿਆ ਹੈ। ਤੇ ਹੁਣ ਅਸੀਂ ਪਹੁੰਚੇ ਹਾਂ ਅੰਬਾਲੇ ਸਾਡੇ ਮਾਮਾ ਜੀ ਦੇ ਘਰ, ਤੇ ਘਰ ਸਾਡੀ ਮਾਮੀ ਨੇ ਬੜਾ ਸੋਹਣਾ ਬਣਾਇਆ ਹੈ। ਮਾਮੀ ਸਾਡੀ ਇੱਥੇ ਕਿਧਰੇ ਹੋਣੀ ਹੈ, ਮਾਮੀ ਕਿੱਧਰ ਹੈ? ਇਹ ਸਾਡੀ ਸੈਮ, ਹਣੀ ਤੇ ਮਾਮੀ ਜੀ ਨੇ ਸਾਡੇ। ਤੇ ਕੱਲ ਦੇ ਫਿਰ ਨਵੇਂ ਦਿਨ ਦੇ ਵਿੱਚ ਕੀ ਕੀ ਕਰਾਂਗੇ ਉਹ ਤੁਹਾਨੂੰ ਅਗਲੇ ਵਲੌਗ ਦੇ ਵਿੱਚ ਦਿਖਾਵਾਂਗੇ ਤੇ ਵਧੀਆ ਲੱਗੇਗਾ। ਤੇ ਹਣੀ ਸਿੰਘ ਖਰੇ ਫ੍ਰੀ ਹੈਗਾ ਕਿ ਨਹੀਂ, ਸਾਡੇ ਨਾਲ ਚੱਲੇਗਾ ਕਿ ਨਹੀਂ?
ਹਾਂਜੀ ਹਾਂਜੀ, ਜ਼ਰੂਰ ਚੱਲਾਂਗੇ ਜੀ।
ਚਲ ਠੀਕ ਹੈ, ਹਣੀ ਸਿੰਘ ਵੀ ਚੱਲੇਗਾ ਸਾਡੇ ਨਾਲ। ਮਿਲਦੇ ਆ ਅਗਲੇ ਵਲੋਗਾਂ ਦੇ ਵਿੱਚ। ਬਾਏ ਬਾਏ ਤੇ ਸਤਿ ਸ਼੍ਰੀ ਅਕਾਲ ਜੀ।